ਦਿੱਲੀ ਵਿਧਾਨ ਸਭਾ ਦੇ ਸਪੀਕਰ ਨੇ ਪੰਜਾਬ ਦੇ ਜਲੰਧਰ ਦੇ ਪੁਲਿਸ ਕਮਿਸ਼ਨਰ ਨੂੰ ਪ੍ਰਿਵਿਲੇਜ ਮੋਸ਼ਨ ਜਾਰੀ ਕੀਤਾ ਇਹ ਮਾਮਲਾ ਹੈ ਜਿਹੜੀ ਆਤਿਸ਼ੀ ਦਿੱਲੀ ਦੀ ਸਾਫਕਾ ਮੁੱਖ ਮੰਤਰੀ ਤੇ ਹੁਣ ਆਮ ਆਦਮੀ ਪਾਰਟੀ ਦੀ ਵਿਰੋਧੀ ਧਿਰ ਦੀ ਨੇਤਾ ਹੈ ਜਿਸ ਤਰੀਕੇ ਵਿਧਾਨ ਸਭਾ ਦੇ ਵਿੱਚ ਖੜੇ ਹੋ ਕੇ ਉਸਨੇ ਗੁਰੂ ਸਹਿਬਾਨਾਂ ਲਈ ਭੱਦੀ ਸ਼ਬਦਾਵਲੀ ਵਰਤੀ ਹੈ ਉਹ ਸਾਰਿਆਂ ਦੇ ਸਾਹਮਣੇ ਹੈ ਤੇ ਅਤਿ ਨਿੰਦਨਯੋਗ ਹੈ ਉਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਪਰ ਆਮ ਆਦਮੀ ਪਾਰਟੀ ਕਿਸ ਤਰੀਕੇ ਆਤਿਸ਼ੀ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਪੰਜਾਬ ਦੇ ਅੰਦਰ ਇੱਕ ਐਫ ਆਈ ਆਰ ਦਰਜ ਕਰਕੇ ਉਹ ਵੀਡੀਓ ਨੂੰ ਏ ਆਈ ਪੰਜਾਬ ਪੁਲਿਸ ਦੇ ਜਲੰਧਰ ਦੇ ਕਮਿਸ਼ਨਰ ਕਹਿ ਰਹੇ ਨੇ ਕਿ ਜੀ ਉਹ ਏ ਆਈ ਵੀਡੀਓ ਹੈ ਅਸੀਂ ਲੈਬਾਰਟਰੀ ਤੋਂ ਟੈਸਟ ਕਰਾ ਲਾਂ ਹੁਣ ਇਹ ਸਵਾਲ ਦਿੱਲੀ ਦੇ ਜਿਹੜੇ ਵਿਧਾਨ ਸਭਾ ਦੇ ਸਪੀਕਰ ਨੇ ਉਹਨਾਂ ਨੇ ਪੰਜਾਬ ਪੁਲਿਸ ਨੂੰ ਪੁੱਛਿਆ ਕਿ ਇਹ ਤਾਂ ਦਿੱਲੀ ਵਿਧਾਨ ਸਭਾ ਦੀ ਪ੍ਰਾਪਰਟੀ ਹੈ ਇਹ ਵੀਡੀਓ ਦਿੱਲੀ ਦੀ ਵਿਧਾਨ ਸਭਾ ਦੇ ਅੰਦਰ ਬਣੀ ਹੈ ਆਥੈਂਟੀਕੇਟਿਡ ਵੀਡੀਓ ਹੈ ਪੰਜਾਬ ਪੁਲਿਸ ਦੇ ਪੁਲਿਸ ਕਮਿਸ਼ਨਰ ਜਲੰਧਰ ਦੇ ਕਿਸ ਹਸਿਆਤ ਵਿੱਚ ਕਹਿ ਰਹੇ ਨੇ ਕਿ AI ਵੀਡੀਓ ਨਾਲ ਮਾਮਲਾ ਤਾਂ ਪੰਜਾਬ ਦਾ ਹੈ ਹੀ ਨਹੀਂ ਤੇ ਕੀ ਪੰਜਾਬ ਦੇ ਡੀਜੀਪੀ ਸਾਹਿਬ ਅਜੇ ਇਸ ਗੱਲ ਦਾ ਜਵਾਬ ਦੇਣਗੇ ਕਿ ਪੰਜਾਬ ਦੇ ਅੰਦਰ ਲਾਅ ਐਂਡ ਆਰਡਰ ਦੀ ਕੀ ਸਥਿਤੀ ਹੈ 1900 ਦੇ ਕਤਲੋਗਰ ਥੋਰੀ ਹੈ ਕਿਸੇ ਵੀ ਕਿਤੇ ਵੀ ਕਿਸੇ ਥਾਂ ਤੇ ਕਿਸੇ ਨੂੰ ਗੋਲੀਆਂ ਨਾਲ ਭੰਨ ਦਿੱਤਾ ਜਾਂਦਾ ਹੈ ਨਸ਼ੇ ਦੇ ਕੀ ਹਾਲਾਤ ਨੇ ਤੇ ਪੰਜਾਬ ਪੁਲਿਸ ਦਾ ਕੀ ਇੱਕੋ ਕੰਮ ਹੈ ਜਾਂ ਤਾਂ ਸਿਆਸੀ ਵਿਰੋਧੀਆਂ ਦੇ ਵਿਰੁੱਧ ਵੈਂਡੇਟਾ ਪੋਲਿਟਿਕਸ ਕੀਤੀ ਜਾ ਰਹੀ ਹੈ ਜਾਂ ਗੁਰੂਦਿਆਂ ਗੋਲਕਾਂ ਹੁਣ ਲੁੱਟ ਕੇ ਸਰਕਾਰ ਨੂੰ ਦੇਣ ਦੀ ਤਿਆਰੀ ਹੈ ਜਾਂ ਫਿਰ ਜਿਹੜੇ ਆਮ ਆਦਮੀ ਪਾਰਟੀ ਦੇ ਲੀਡਰ ਨੇ ਉਹਨਾਂ ਦੀ ਸ਼ਹਿਤ ਤੇ ਸੰਵਿਧਾਨ ਨੂੰ ਛਿੱਕੇ ਟੰਕ ਕੇ ਇਹਦੇ ਝੂਠੇ ਪਰਚੇ ਦਰਜ ਕੀਤੇ ਜਾ ਰਹੇ ਨੇ ਇਹਦੀ ਜਵਾਬਦੀ ਡੀਜੀਪੀ ਸਾਹਿਬ ਕਿਸੇ ਨਾ ਕਿਸੇ ਨੂੰ ਤਾਂ ਲੈਣੀ ਪਊਗੀ ਅੱਜ ਪੰਜਾਬ ਦੇ ਅੰਦਰ ਦੇਖੋ ਮੈਂ ਪੰਜਾਬ ਦੇ ਡੀਜੀਪੀ ਸਾਹਿਬ ਨੂੰ ਕਹਿਣਾ ਕਿ ਮੈਂ ਤੁਹਾਨੂੰ ਇੱਕ ਕੰਪਲੇਨਟ ਦਿੰਨਾ ਐਸਪੀਐਸ ਨਗਰ ਦੇ ਜਿਹੜੇ ਜ਼ਿਲ੍ਹਾ ਪਲੈਨਿੰਗ ਬੋਰਡ ਦੇ ਚੇਅਰਮੈਨਾ ਸਤਨਾਮ ਜਲਾਲਪੁਰ ਕੱਲ ਉਹਨਾਂ ਨੇ ਆਪਣੀ ਫੇਸਬੁੱਕ ਦੇ ਉੱਤੇ ਗੁਰੂ ਸਹਿਬਾਨਾਂ ਦੀ ਬੇਅਦਬੀ ਦੀ ਇੱਕ ਬੜੀ ਘਟਿਆ ਅਤੀ ਨਿੰਦਣਯੋਗ ਵੀਡੀਓ ਪਾਈ ਪਾਰ ਦੇ ਵਿੱਚ ਜਦੋਂ ਲੋਕਾਂ ਨੇ ਰਿਐਕਟ ਕੀਤਾ ਨੀਚੇ ਕਮੈਂਟਾਂ ਦੇ ਵਿੱਚ ਲੋਕਾਂ ਨੇ ਇਹ ਕਿਹਾ ਕਿ ਕਿਸ ਤਰੀਕੇ ਆਮ ਆਦਮੀ ਪਾਰਟੀ ਬੇਦਬੀ ਕਰ ਰਹੀ ਹੈ ਗੁਰੂ ਸੇਬਾਨਾ ਦੀ ਤਾਂ ਉਹ ਵੀਡੀਓ ਡਿਲੀਟ ਕੀਤੀ ਤੇ ਡੀਜੀਪੀ ਸਾਹਿਬ ਅੱਜ ਮੈਂ ਸਮਝਦਾ ਕਿ ਤੁਸੀਂ ਉਹਦੇ ਤੇ ਪਰਚਾ ਦਰਜ ਕਰੋ ਕਿਉਂਕਿ ਦਿੱਲੀ ਵਿਧਾਨ ਸਭਾ ਦੇ ਅੰਦਰ ਅਗਰ ਕੁਝ ਹੋਇਆ ਤਾਂ ਪੰਜਾਬ ਦੇ ਜਲੰਧਰ ਚ ਕਿਵੇਂ ਜੂਰਿਸਡਿਕਸ਼ਨ ਤੁਸੀਂ ਬਣਾ ਲਈ ਇੱਥੋਂ ਸਪਸ਼ਟ ਹੁੰਦਾ ਹੈ ਕਿ ਸਿਆਸੀ ਦਬਾਅ ਦੇ ਨੀਚੇ ਇਹ ਪੁਲਿਸ ਕੰਮ ਕਰ ਰਹੀ ਜੇ ਪਰਚਾ ਹੀ ਦਰਜ ਕਰਨਾ ਤਾਂ ਸਤਨਾਮ ਜਲਾਲਪੁਰ ਤੇ ਕਰਕੇ ਦਿਖਾਓ ਜੇ ਪਰਚੇ ਦਰਜ ਕਰਨਾ ਹੈ ਤਾਂ ਪਟਿਆਲਾ ਪੁਲਿਸ ਦੇ ਐਸਐਸਪੀ ਕਿਸ ਤਰੀਕੇ ਉਹਨਾਂ ਨੇ ਕਾਨਫਰੰਸ ਕਾਲ ਦੇ ਅੰਦਰ ਵਿਵਤਬੰਦੀ ਕੀਤੀ ਕਿ ਵਿਰੋਧੀ ਧਿਰਾਂ ਨੂੰ ਉਹਨਾਂ ਦੇ ਉਮੀਦਵਾਰਾਂ ਨੂੰ ਕਾਊਂਟਿੰਗ ਜਿਹੜੇ ਸੌਰੀ ਨਾਮੀਨੇਸ਼ਨ ਸੈਂਟਰ ਹੈ ਉਹਨਾਂ ਤੱਕ ਪਹੁੰਚ ਨਹੀਂ ਦੇਣਾ ਔਰ ਚੋਣਾ ਲੁੱਟ ਕੇ ਕਿਸ ਤਰੀਕੇ ਸਰਕਾਰ ਦੀ ਝੋਲੀ ਦੇ ਵਿੱਚ ਪਾਉਣੀਆਂ ਨੇ ਇਹ ਸਾਰਾ ਕੁਝ ਉਸ ਕਾਨਫਰੰਸ ਕਾਲ ਦੇ ਵਿੱਚ ਸੀ ਔਰ ਮਾਨਯੋਗ ਪੰਜਾਬ ਤੇ ਰਹਿਣਾ ਹਾਈ ਕੋਰਟ ਦੇ ਚੀਫ ਜਸਟਿਸ ਸਾਹਿਬ ਦੀ ਕਲੀਅਰ ਡਾਇਰੈਕਸ਼ਨ ਹੈ ਕਿ ਉਹ ਵੀਡੀਓ ਦੀ ਜਾਂਚ ਉਹ ਏਜੰਸੀ ਕਰੇ ਜਿਹੜੀ ਪੰਜਾਬ ਸਰਕਾਰ ਦੇ ਪ੍ਰਭਾਵ ਅੰਦਰ ਨਾ ਹੋਵੇ ਤੇ ਅਜੇ ਤੱਕ ਉਹ ਤਾਂ ਆਪਾਂ ਕਿਸੇ ਇੰਡੀਪੈਂਡੈਂਟ ਏਜੰਸੀ ਨੂੰ ਨਹੀਂ ਭੇਜੀ